ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਮੈਡਮ ਜੀ, ਤੁਸੀਂ ਬੀਜੇਪੀ ਦੇ ਉਮੀਦਵਾਰ ਰਹੇ ਹੋ। ਪਿਛਲੀ ਵਾਰ ਤੁਹਾਨੂੰ ਚਾਲੀ ਹਜ਼ਾਰ ਵੋਟਾਂ ਪਈਆਂ ਸਨ, ਇਸ ਵਾਰ ਚੁਤਾਲੀ ਹਜ਼ਾਰ ਵੋਟਾਂ ਪਈਆਂ ਤੇ ਤੁਸੀਂ ਪਹਿਲਾਂ ਤਾਂ ਤੁਹਾਨੂੰ ਵਧਾਈ ਹੋਵੇ ਵੀ ਤੁਸੀਂ ਪਿਛਲੀ ਨਾਲੋਂ ਵੱਧ ਗਏ, ਬਾਕੀ ਸਾਰੀਆਂ ਪਾਰਟੀਆਂ ਤੁਸੀਂ ਥੱਲੇ ਕਰਤੀਆਂ, ਬੀਜੇਪੀ ਬੱਲੂਆਣੇ 'ਚ ਉੱਪਰ ਆ ਗਈ ਹੈ। ਤੇ ਹੁਣ ਤੱਕ ਦਾ ਕੀ ਇਵੇਂ ਤੁਹਾਡਾ ਮੈਡਮ ਐਕਸਪੀਰੀਅੰਸ ਰਿਹਾ ਆਪਣੇ ਬੱਲੂਆਣੇ 'ਚ?
ਵੀਰ, ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਾਂਗੀ ਮੇਰੇ ਬੀਜੇਪੀ ਕਾਰਜਕਰਤਾਵਾਂ ਦਾ, ਜਿਹੜੇ ਰੀੜ੍ਹ ਦੀ ਹੱਡੀ ਨੇ ਸਾਡੀ ਬੀਜੇਪੀ ਦੀ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਦੀ ਬੜੀ ਮਿਹਨਤ ਰਹੀ, ਇਹ ਦੋ ਢਾਈ ਸਾਲ ਉਹਨਾਂ ਨੇ ਪਰਿਵਾਰ ਵਾਂਗ ਮੇਰੇ ਨਾਲ ਚੱਲੇ ਨੇ ਤੇ ਉਹਨਾਂ ਦੀ ਬਦੌਲਤ ਹੈ ਜਿਹੜਾ ਮੈਂ ਚਾਲੀ ਤੋਂ ਪੰਤਾਲੀ ਹਜ਼ਾਰ ਤੇ ਆ ਗਈ। ਤੇ ਅੱਗੇ ਵੀ ਸਾਡਾ ਇਹੀ ਰਹੇਗਾ ਕਿ ਦੋ ਹਜ਼ਾਰ ਸਤਾਈ ਵਿੱਚ ਅਸੀਂ ਸਭ ਤੋਂ ਜ਼ਿਆਦਾ ਇੱਥੋਂ ਵੋਟਾਂ ਪਵਾ ਕੇ ਤੇ ਇਹ ਪਹਿਲੇ ਨੰਬਰ ਤੇ ਬੱਲੂਆਣਾ ਬੀਜੇਪੀ ਦੀ ਝੋਲੀਆਂ 'ਚ ਪਾਵਾਂਗੇ।
ਮੈਡਮ, ਕੀ ਕਾਰਨ ਰਹੇ ਆ ਜਿਹੜਾ ਇਸ ਵਾਰ ਆਮ ਆਦਮੀ ਪਾਰਟੀ ਪਿਛਲੀ ਵਾਰ ਬਾਨਵੇਂ ਸੀਟਾਂ ਲੈ ਕੇ ਗਈ ਸੀ ਤੇ ਇਸ ਵਾਰ ਉਹਨਾਂ ਨੂੰ ਪੰਜਾਬ 'ਚ ਤਿੰਨ ਸੀਟਾਂ ਹੀ ਮਿਲੀਆਂ, ਇਸ ਦਾ ਕੀ ਕਾਰਨ ਆ, ਕੀ ਕਮੀਆਂ ਰਹਿ ਗਈਆਂ?
ਜਿਵੇਂ ਅ, ਵੱਡੇ ਕਹਿੰਦੇ ਨੇ, ਝੂਠ ਦੇ ਪੈਰ ਨਹੀਂ ਹੁੰਦੇ।
ਹਾਂਜੀ ਹਾਂਜੀ।
ਤੇ ਜਿਸ ਉਮੀਦਾਂ ਤੇ ਲੋਕਾਂ ਨੂੰ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਵੋਟਾਂ ਪਾਓ, ਬਹੁਤ ਸਾਰੇ ਮੁੱਦੇ ਨੇ, ਜਿਵੇਂ ਆਪਾਂ ਲੇਡੀਜ਼ ਦਾ ਕਹਿ ਲਈਏ, ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਠੀਕ ਹੈ, ਉਹ ਕੋਈ ਗੱਲ ਹੋ ਨਹੀਂ ਪਾਈ।
ਹਾਂਜੀ ਹਾਂਜੀ। ਨਹੀਂ।
ਧਰਾਤਲ ਲੈਵਲ ਤੇ, ਗਰਾਊਂਡ ਲੈਵਲ ਤੇ ਉਹ ਸਭ ਕੰਮ ਜ਼ੀਰੋ ਨੇ, ਸਿਰਫ ਉਹ ਕਾਗਜ਼ਾਂ ਤੇ ਬੋਲਦੇ ਨੇ।
ਹਾਂਜੀ।
ਜਿਹੜੀਆਂ ਉਮੀਦਾਂ ਅ, ਲੋਕਾਂ ਨੇ ਇਹਨਾਂ ਨਾਲ ਲਾਈਆਂ ਸੀ ਨਾ, ਉਹ ਗਿਣੇ ਚੁਣੇ ਦਿਨਾਂ ਦੇ ਵਿੱਚ, ਜਦੋਂ ਸਰਕਾਰ ਬਣੀ ਸੀ ਨਾ, ਗਿਣੇ ਚੁਣੇ ਦਿਨਾਂ ਦੇ ਵਿੱਚ ਉਹ ਖਤਮ ਹੋ ਗਏ ਸੀ। ਤੇ ਇਹ ਰਿਜ਼ਲਟ ਤੁਸੀਂ ਬਾਈ ਤੋਂ ਬਾਅਦ ਚੌਵੀ ਚ ਦੇਖ ਲਓ, ਦੋ ਸਾਲਾਂ ਵਿੱਚ ਸੱਠ ਹਜ਼ਾਰ ਤੋਂ ਅਠਾਈ ਹਜ਼ਾਰ ਤੇ ਆਮ ਜਨਤਾ ਉਹਨਾਂ ਨੂੰ ਲੈ ਆਈ।
ਹਾਂਜੀ। ਸ਼੍ਰੋਮਣੀ ਅਕਾਲੀ ਦਲ ਵੀ ਅਮ, ਹੁਣ ਬੀਜੇਪੀ ਦੇ ਥੱਲੇ ਆ ਗਈ ਜਿਵੇਂ, ਇਹਦੇ ਬਾਰੇ ਕੀ ਕਹੋਗੇ?
ਜੀ। ਅਲਾਇੰਸ ਤੋਂ ਪਹਿਲਾਂ ਦੇਖੋ ਵੀਰ, ਸਾਰਾ ਕੰਮ ਹੁੰਦਾ ਸੀ ਬੀਜੇਪੀ ਦਾ, ਸਾਰਾ ਵਰਕ ਬੀਜੇਪੀ ਕਾਰਜਕਰਤਾ ਕਰਦੇ ਸੀ, ਠੀਕ ਹੈ। ਉਸ ਟਾਈਮ ਸਰਦਾਰੀ ਇਹਨਾਂ ਦੇ ਕੋਲ ਸੀ।
ਹਾਂਜੀ।
ਤੇ ਜਦੋਂ ਤੋਂ ਅਲਾਇੰਸ ਖਤਮ ਹੋਇਆ, ਹੁਣ ਤੁਸੀਂ ਆਪ ਦੇਖ ਲਓ, ਬੀਜੇਪੀ ਪਹਿਲੇ ਨੰਬਰ ਤੇ ਹੈ ਤੇ ਅਕਾਲੀ ਚੌਥੇ ਨੰਬਰ ਤੇ ਹੈ।
ਹਾਂਜੀ। ਹਾਂਜੀ ਮੈਡਮ, ਬੱਲੂਆਣੇ ਹਲਕੇ ਦੀ ਜੇ ਗੱਲ ਕਰੀਏ, ਆਪਣੇ ਆਮ ਆਦਮੀ ਪਾਰਟੀ ਦੇ ਗੋਲਡੀ ਮੁਸਾਫਰ ਜਿੱਤੇ ਸਨ, ਤੁਹਾਨੂੰ ਕੀ ਲੱਗਦਾ ਉਹਨਾਂ ਨੇ ਕੀ ਆਪਣੇ ਏਰੀਏ 'ਚ ਸੁਧਾਰ ਕੀਤਾ?
ਵੀਰ, ਐਮਐਲਏ ਸਾਹਿਬ ਨੇ ਗੱਲਾਂ ਤਾਂ ਬਥੇਰੀਆਂ ਕੀਤੀਆਂ ਨੇ ਕਿ ਮੈਂ ਨਸ਼ਾ ਖਤਮ ਕਰਾਂਗਾ, ਠੀਕ ਹੈ।
ਹਾਂਜੀ।
ਨਸ਼ਾ ਐਜ਼ it is ਉੱਥੇ ਦੀ ਉੱਥੇ ਨਹੀਂ, ਉਹ ਦੋ ਕਦਮ ਵੱਧ ਚੁੱਕਿਆ ਹੈ।
ਹਾਂਜੀ।
ਹਰ ਗਲੀ ਮੁਹੱਲੇ ਨੁੱਕੜਾਂ ਤੇ ਨਸ਼ਾ ਆਮ ਹੈ, ਵਿਕ ਰਿਹਾ ਹੈ, ਠੀਕ ਹੈ। ਸਭ ਤੋਂ ਵੱਡਾ ਇੰਪੈਕਟ ਉਹੀ ਪਿਆ ਹੈ ਆਮ ਆਦਮੀ ਪਾਰਟੀ ਸਰਕਾਰ ਤੇ। ਜਿਹੜੀ ਗੱਲਾਂ ਉਹਨਾਂ ਨੇ ਕਹੀਆਂ ਸੀ ਕਿ ਅਸੀਂ ਖਤਮ ਕਰਾਂਗੇ, ਜਿਵੇਂ ਨਸ਼ਾ, ਬੇਰੋਜ਼ਗਾਰੀ, ਇਹ ਸਭ ਖਤਮ ਕਰਾਂਗੇ, ਇਹ ਐਜ਼ it is ਉੱਥੇ ਹੀ ਪਈਆਂ ਨੇ।
ਹਾਂਜੀ।
ਹੁਣ ਆਪਣੇ ਐਮਐਲਏ ਸਾਹਿਬ ਕਹਿ ਦਿੰਦੇ ਨੇ ਕਿ ਜਦੋਂ ਪਿੰਡਾਂ ਵਿੱਚ ਜਾਂਦੇ ਨੇ ਕਿ ਮੈਂ ਤੁਹਾਡੇ ਪਿੰਡ 'ਚ ਇੰਨਾ ਵਿਕਾਸ ਕੀਤਾ, ਇੰਨਾ ਕਰੋੜ ਰੁਪਇਆ ਲਾਇਆ ਹੈ, ਲੇਕਿਨ ਅਸੀਂ ਵੀ ਪਿੰਡਾਂ ਵਿੱਚ ਤੁਰ ਰਹੇ ਹਾਂ, ਵਿਚਰਦੇ ਹਾਂ, ਉੱਥੇ ਇੱਕ ਰੁਪਏ ਦਾ ਕੰਮ ਜੇ ਕਿਤੇ ਹੋਵੇ ਤਾਂ ਸਾਨੂੰ ਦਿਖਾ ਸਕਦੇ ਨੇ ਐਮਐਲਏ ਸਾਹਿਬ।
ਹਾਂਜੀ ਹਾਂਜੀ।
ਆਪਣੇ ਜੇ ਦੂਸਰੀ ਵਿਰੋਧੀ ਧੜੇ ਦੀ ਗੱਲ ਕਰੀਏ, ਮੈਡਮ ਰਜਿੰਦਰ ਕੌਰ ਤੁਹਾਡੇ ਮੁਕਾਬਲੇ 'ਚ ਪਿਛਲੀ ਵਾਰ ਖੜ੍ਹੇ ਸਨ, ਅਤੇ ਉਸ ਬਾਰੇ ਤੁਸੀਂ ਕੀ ਆਦਾ ਵਿਚਾਰ?
ਦੇਖੋ, ਦੋ ਹਜ਼ਾਰ ਬਾਈ 'ਚ ਜਦੋਂ ਕਾਂਗਰਸ ਪਾਰਟੀ ਨੂੰ ਮੇਰੇ ਹਿਸਾਬ ਨਾਲ ਤਾਂ ਬਾਈ ਤੇ ਚੌਵੀ ਸੇਮ ਹੀ ਪਈਆਂ ਨੇ ਵੋਟਾਂ, ਕੋਈ ਵਧੇ ਨਹੀਂ ਉਹ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਤਾਂ ਇਹੀ ਕਹਾਂਗੀ, ਉਹਨਾਂ ਨੂੰ ਵਿਚਾਰ ਕਰਨਾ ਚਾਹੀਦਾ ਦੋ ਹਜ਼ਾਰ ਸਤਾਈ ਵਿੱਚ ਪਾਰਟੀ ਨੂੰ ਵਿਚਾਰ ਕਰਨਾ ਚਾਹੀਦਾ ਕਿ ਉਹ ਉੱਥੇ ਦੀ ਉੱਥੇ ਕਿਉਂ ਖੜੀ ਹੈ।
ਹਾਂਜੀ ਹਾਂਜੀ। ਬੀਜੇਪੀ ਦੀ ਗਰੋਥ ਹੋ ਚੁੱਕੀ ਆ ਵੀ ਚਾਲੀ ਹਜ਼ਾਰ।
ਜੀ ਬਿਲਕੁਲ, ਬਿਲਕੁਲ ਹੋਈ ਹੈ ਸਰ।
ਹਾਂਜੀ ਮੈਡਮ, ਕੀ ਆਪਣੇ ਬੀਜੇਪੀ ਦੇ ਜੇ ਆਉਣ ਵਾਲੇ ਸਮੇਂ 'ਚ ਬੀਜੇਪੀ ਦੀ ਸਰਕਾਰ ਬਣਦੀ ਆ, ਜਿਵੇਂ ਫਿਰੋਜ਼ਪੁਰ ਹਲਕੇ ਤੋਂ ਮਤਲਬ ਮੁਕਾਬਲਾ ਕਾਫੀ ਰਿਹਾ ਜ਼ਬਰਦਸਤ ਸੋਢੀ ਸਾਹਿਬ ਨੇ ਕੀਤਾ, ਕੀ ਆਪਣੇ ਮੁੱਦੇ ਲੈ ਕੇ ਚੱਲੋਗੇ ਤੁਸੀਂ ਆਪਣੇ ਏਰੀਏ ਦੇ?
ਸਰ, ਮੁੱਦੇ ਤਾਂ ਦੇਖੋ ਹਲੇ ਤੱਕ ਆਪਾਂ ਕਹਿ ਦਈਏ ਨਾ ਕਿ ਪਿੰਡਾਂ ਵਿੱਚ ਪਾਣੀ ਦੀ ਵਿਵਸਥਾ ਨਹੀਂ ਹੈਗੀ, ਇੱਥੇ ਪੀਣ ਨੂੰ ਪਾਣੀ ਨਹੀਂ ਹੈਗਾ, ਨਿਕਾਸੀ ਵਾਸਤੇ ਪਾਣੀ ਨਿਕਲਣ ਵਾਸਤੇ ਥਾਂ ਨਹੀਂ ਹੈਗੀ।
ਹਾਂਜੀ ਹਾਂਜੀ
ਮੇਨ ਮੁੱਦਾ ਜੇ ਅਸੀਂ ਇਹ ਕਹਿ ਲਈਏ ਕਿ ਆਜ਼ਾਦੀ ਤੋਂ ਬਾਅਦ ਸਾਨੂੰ ਹਲੇ ਤੱਕ ਇਹ ਮੁੱਦਿਆਂ 'ਤੇ ਉਲਝਾ ਰੱਖਿਆ ਕਿ ਤੁਹਾਨੂੰ ਸੜਕਾਂ ਬਣਾ ਕੇ ਦੇਵਾਂਗੇ, ਤੁਹਾਨੂੰ ਪਾਣੀ ਦੇਵਾਂਗੇ, ਇਹ ਤਾਂ ਮੂਲਭੂਤ ਸੁਵਿਧਾ ਹੈ, ਇਹ ਤਾਂ ਸਾਡਾ ਹੱਕ ਬਣਦਾ।
ਹਾਂਜੀ ਹਾਂਜੀ
ਤੁਸੀਂ ਉਸ ਤੋਂ ਇਲਾਵਾ ਕੀ ਦੇ ਸਕਦੇ ਹੋ ਸਾਨੂੰ? ਸਾਡੇ ਨੌਜਵਾਨ ਸਾਥੀਆਂ ਨੂੰ ਨਸ਼ੇ 'ਚੋਂ ਬਾਹਰ ਕਿਵੇਂ ਕੱਢੋਗੇ? ਉਹਨਾਂ ਨੂੰ ਰੋਜ਼ਗਾਰ ਕਿਤੋਂ ਦਓਗੇ? ਇਹ ਗੱਲਾਂ 'ਤੇ ਆਪਾਂ ਬੈਠੀਏ ਨਾ ਤਾਂ ਹੈ ਸਰਕਾਰ ਆਣੀ। ਪਿਛਲੀ ਗੱਲਾਂ 'ਤੇ ਵਾਰੀ ਵਾਰੀ ਜਿਵੇਂ ਪਿਛਲੀਆਂ ਸਰਕਾਰਾਂ ਨੇ ਕਿਹਾ, ਉਵੇਂ ਹੀ ਹੁਣ ਚੱਲ ਰਹੀ ਉਹੀ ਗੱਲਾਂ।
ਹਾਂਜੀ। ਆਪਣੇ ਪੰਜਾਬ ਦੇ ਵਿੱਚ ਜਿਹੜੇ ਰਵਨੀਤ ਬਿੱਟੂ ਜੀ ਆ, ਉਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ।
ਜੀ।
ਉਹ ਹਾਰ ਚੁੱਕੇ ਸਨ, ਫਿਰ ਵੀ ਮੰਤਰੀ ਬਣਾਇਆ, ਕੀ ਕਹਿਣਾ ਚਾਹੋਗੇ?
ਇਸ ਦੇ ਲਈ ਆਪਾਂ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਾਂਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਹਾਰਨ ਤੋਂ ਬਾਵਜੂਦ ਇੰਨਾ ਸਨਮਾਨ ਦਿੱਤਾ ਉਹਨਾਂ ਨੂੰ।
ਹਾਂਜੀ
ਤੇ ਇਹ ਗੱਲ ਲੋਕਾਂ ਦੇ ਵਿੱਚ ਜਾਣੀ ਚਾਹੀਦੀ ਹੈ ਕਿ ਬੀਜੇਪੀ ਹਰ ਇੱਕ ਕਾਰਜਕਰਤਾ, ਹਰ ਇੱਕ ਵਰਕਰ ਦਾ ਪੂਰਾ ਉਨਾ ਹੀ ਮਾਨ ਸਨਮਾਨ ਕਰਦੀ ਹੈ ਤੇ ਆਪਦੇ ਵਰਕਰ ਨਾਲ ਖੜੀ ਰਹਿੰਦੀ ਹੈ। ਬਾਕੀ ਸਰਕਾਰਾਂ ਵਾਂਗ ਨਹੀਂ ਕਿ ਅੱਜ ਨਵਾਂ ਤੇ ਕੱਲ੍ਹ ਉਸ ਤੋਂ ਵੀ ਨਵਾਂ।
ਹਾਂਜੀ ਮੈਡਮ, ਜੇ ਗੱਲ ਕਰੀਏ ਆਪਣੇ ਭ੍ਰਿਸ਼ਟਾਚਾਰ ਜਾਂ ਨਸ਼ੇ ਜਾਂ ਬੇਰੁਜ਼ਗਾਰੀ 'ਤੇ, ਤੁਹਾਨੂੰ ਲੱਗਦਾ ਕੋਈ ਆਪਣੇ ਸੁਧਾਰ ਹੋਇਆ ਹੋਊਗਾ ਜਿਵੇਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ?
ਵੀਰ, ਪਹਿਲਾਂ ਰਿਸ਼ਵਤ ਉੱਤੋਂ ਫੜੀ ਜਾਂਦੀ ਸੀ ਤੇ ਹੁਣ ਥੱਲੋਂ ਫੜੀ ਜਾਂਦੀ ਹੈ। ਬਸ ਇੰਨਾ ਹੀ ਸੁਧਾਰ ਹੋਇਆ ਕਿ ਉਹ ਸਾਹਮਣੇ ਨਹੀਂ ਫੜੀ ਜਾਂਦੀ।
ਇਹ ਸਨ ਬੀਜੇਪੀ ਦੇ ਕਾਰਜਕਰਤਾ ਸ਼੍ਰੀਮਤੀ ਵੰਦਨਾ ਸਾਂਗਵਾਲ। ਮੈਡਮ, ਆਪਣੇ ਦਰਸ਼ਕਾਂ ਨੂੰ ਕੀ ਸ- ਸੰਦੇਸ਼ ਕੀ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗੀ ਤੁਹਾਡਾ, ਜਿਹੜਾ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਵਿੱਚ ਅਠਾਰਾਂ ਪਰਸੈਂਟ ਤੁਸੀਂ ਭਾਜਪਾ 'ਤੇ ਯਕੀਨ ਕੀਤਾ। ਤੇ ਮੈਂ ਉਮੀਦ ਵੀ ਇਹੀ ਕਰਾਂਗੀ ਕਿ ਆਉਣ ਵਾਲੀ ਜਿਹੜੀ ਚੋਣਾਂ ਨੇ, ਚਾਹੇ ਤਾਂ ਉਹ ਪੰਚਾਇਤੀ ਲੈਵਲ 'ਤੇ ਹੈ, ਚਾਹੇ ਜ਼ਿਲ੍ਹਾ ਪਰਿਸ਼ਦ ਦੀ ਹੈ, ਉਹਦੇ ਵਿੱਚ ਤੁਸੀਂ ਸਾਡਾ ਸਾਥ ਦਿਓ ਤਾਂ ਕਿ ਆਪਾਂ ਮਿਲ ਕੇ ਇਸ ਆਪਣੇ ਇਲਾਕੇ ਦਾ, ਆਪਣੇ ਪੰਜਾਬ ਦਾ ਸੁਧਾਰ ਕਰੀਏ। ਆਉਣ ਵਾਲੇ ਟਾਈਮ 'ਚ ਆਪਾਂ ਸਾਰੇ ਮਿਲ ਕੇ ਆਪਣੇ ਪੰਜਾਬ ਨੂੰ ਸੋਨੇ ਦੀ ਚਿੜੀਆ ਕਿਵੇਂ ਬਣਾਉਣਾ ਹੈ, ਉਹ ਤੁਸੀਂ ਸੋਚ ਵਿਚਾਰ ਕਰੋ। ਤੇ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਜਿਹੜੀ ਬੀਜੇਪੀ ਸਰਕਾਰ ਹੈ, ਉਹਦੇ ਹੱਥਾਂ ਵਿੱਚ ਆਪਣਾ ਪੰਜਾਬ ਸੁਰੱਖਿਅਤ ਹੈ। ਤੇ ਲੋਕਾਂ ਦੇ ਕਹਿਣ ਨਾਲ ਨਹੀਂ, ਤੁਸੀਂ ਆਪ ਦੇਖੋ ਤੇ ਪਰਖੋ। ਤੇ ਜਿੰਨਾ ਮਾਨ ਸਨਮਾਨ ਤੁਸੀਂ ਹੁਣ ਚੌਵੀ ਵਿੱਚ ਸਾਨੂੰ ਦਿੱਤਾ ਹੈ, ਉਹਦੇ ਲਈ ਧੰਨਵਾਦ। ਤੇ ਆਉਣ ਵਾਲੇ ਟਾਈਮ 'ਚ ਵੀ ਤੁਸੀਂ ਐਸੀ ਪਰਿਵਾਰ ਵਾਂਗ ਸਾਡੇ ਨਾਲ ਤੁਰੋਗੇ, ਇਹੀ ਉਮੀਦ ਕਰਦੀ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਸੀ। ਤੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨਾਲ ਜੁੜੇ ਰਹੋ।
ਬਹੁਤ ਬਹੁਤ ਧੰਨਵਾਦ।
ਧੰਨਵਾਦ।